ਸੱਟ ਲੱਗਣ ਕਾਰਨ ਜ਼ਿਆਦਾ ਹਾਲਾਤ ਥੋੜ੍ਹੇ ਮਾੜੇ ਹੋ ਗਏ। ਪਹਿਲਾਂ ਕੰਮ ਕੁਮ ਥੋੜ੍ਹਾ ਦਿਹਾੜੀ ਦਿਹੂੜੀ ਲੱਗ ਜਾਂਦੀ ਸੀ, ਕੰਮ ਚੱਲੀ ਜਾਂਦਾ ਸੀ ਗੁਜ਼ਾਰਾ ਵਜ਼ਾਰਾ।
ਲੱਤ ਟੁੱਟਣ ਦੇ ਨਾਲ ਹੀ ਫਿਰ ਜ਼ਿਆਦਾ ਕੰਮ ਖਰਾਬ ਹੋ ਗਿਆ। ਘਰ ਮਕਾਨ ਇੱਦਾਂ ਮਾੜਾ ਕਰਦਾ ਰਿਹਾ, ਤਰਪਾਲਾਂ ਤਰਪੂਲਾਂ ਲਿਆ ਕੇ ਪਾਉਂਦਾ ਰਿਹਾ ਛੱਤ ਦੇ ਉੱਤੇ। ਤੇ ਮਾਤਾ ਹੀ ਮਾਤਾ ਗੁਜ਼ਰ ਗਈ।
ਔਰ ਮੈਂ ਕੋਸ਼ਿਸ਼ ਕਰਾਂਗਾ ਉਹਨੂੰ ਚੈੱਕ ਕਰਨ ਦੀ ਕਿ ਕਿੱਥੋਂ ਤੱਕ ਇਹਨਾਂ ਦੀ ਫਾਈਲ ਪਹੁੰਚੀ ਆ, ਤੇ ਜੇ ਜ਼ਰੂਰਤ ਪਈ ਤੇ ਨਵੇਂ ਸਿਰੇ ਤੋਂ ਮੈਂ ਇਹਨਾਂ ਦੀ ਫਾਈਲ ਦੁਬਾਰਾ ਨਿਊ ਭਰ ਕੇ ਖੁਦ ਲੈ ਕੇ ਜਾਵਾਂਗਾ ਔਰ ਜਿੰਨੀ ਵੀ ਮਦਦ ਹੋ ਸਕੇਗੀ ਇਹ ਪਰਿਵਾਰ ਦੀ ਮੈਂ ਜ਼ਰੂਰ ਕਰਾਂਗਾ।
ਸੂਬਾ ਸਰਕਾਰ ਵੱਲੋਂ ਜ਼ਰੂਰਤਮੰਦ ਲੋਕਾਂ ਲਈ ਕੱਚੇ ਮਕਾਨ ਪੱਕੇ ਕਰਨ ਅਤੇ ਮੁਫਤ ਰਾਸ਼ਨ, ਦਾਲ ਵਰਗੀਆਂ ਸਕੀਮਾਂ ਤਾਂ ਚਲਾਈਆਂ ਗਈਆਂ ਨੇ। ਸਰਕਾਰੀ ਸਹੂਲਤਾਂ ਪਹੁੰਚਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਪਰ ਫਿਰ ਵੀ ਇਨ੍ਹਾਂ ਸਹੂਲਤਾਂ ਦੇ ਅਸਲੀ ਹੱਕਦਾਰ ਜੋ ਕਿ ਇਨ੍ਹਾਂ ਕੈਂਪਾਂ ਤੱਕ ਵੀ ਨਹੀਂ ਪਹੁੰਚ ਪਾਉਂਦੇ, ਇਨ੍ਹਾਂ ਸਹੂਲਤਾਂ ਤੋਂ ਅਜੇ ਵੀ ਵਾਂਝੇ ਨੇ। ਅਜਿਹਾ ਹੀ ਇੱਕ ਪਰਿਵਾਰ ਹੈ BATALA ਦੇ ਨਜ਼ਦੀਕੀ ਪਿੰਡ ਸੈਂਦ ਮੁਬਾਰਕ ਦਾ ਰਹਿਣ ਵਾਲਾ ਯੂਨਸ ਮਸੀਹ ਦਾ ਪਰਿਵਾਰ, ਜਿਸ ਪਰਿਵਾਰ ਦੇ ਇਕਲੌਤੇ ਕਮਾਉਣ ਵਾਲੇ ਅਤੇ ਮੁਖੀ ਮਸੀਹ ਦੇ ਪਹਿਲਾਂ ਸਿਰ ਤੇ ਸੱਟ ਲੱਗੀ ਤਾਂ ਜੋੜ-ਜੋੜ ਕੇ ਰੱਖੀ ਸਾਰੀ ਰਕਮ ਉਸ ਤੇ ਖਰਚ ਹੋ ਗਈ। ਫਿਰ ਅਚਾਨਕ ਉਸ ਦੀ ਲੱਤ ਟੁੱਟ ਗਈ ਅਤੇ ਲੱਤ ਦੇ ਆਪਰੇਸ਼ਨ ਕਾਰਨ ਉਹ ਕੰਮ ਕਾਰੋਂ ਵਾਂਝਾ ਹੋ ਗਿਆ। ਹੁਣ ਪਰਿਵਾਰ ਲਗਭਗ 1 ਸਾਲ ਤੋਂ ਰਿਸ਼ਤੇਦਾਰਾਂ ਦੇ ਰਹਿਮੋ ਕਰਮ ਤੇ ਪਿਆ। ਪਰਿਵਾਰ ਵਿੱਚ ਉਸ ਦੀ ਪਤਨੀ ਹੈ, 4.5 ਸਾਲ ਦੀ ਧੀ ਤੇ 2 ਸਾਲ ਦਾ ਪੁੱਤਰ ਵੀ ਹੈ। ਪਰ ਇਹ ਪਰਿਵਾਰ ਰੋਟੀ ਲਈ ਵੀ ਦੂਜਿਆਂ ਦਾ ਮੁਹਤਾਜ ਬਣ ਕੇ ਰਹਿ ਗਿਆ। ਬਿਨਾਂ ਮੁੱਖ ਦਰਵਾਜ਼ੇ ਦੇ ਕੱਚੇ ਘਰ 'ਚ ਅਜਿਹੀ ਛੱਤ ਥੱਲੇ ਰਹਿਣ ਲਈ ਮਜਬੂਰ, ਜੋ ਕਿ ਕਈ ਜਗ੍ਹਾ ਤੋਂ ਡਿੱਗ ਚੁੱਕੀ ਹੈ ਤੇ ਕਿਤੇ ਤਰਪਾਲਾਂ ਤੇ ਕਿਤੇ ਟੀਨਾਂ ਲਾ ਕੇ ਛੱਤੀ ਗਈ ਹੈ। ਲੱਤ ਠੀਕ ਹੋ ਸਕਦੀ ਹੈ ਪਰ ਆਪਰੇਸ਼ਨ ਲਈ ਪੈਸੇ ਨਹੀਂ। ਛੱਤ ਵੀ ਪੱਕੀ ਕੀਤੀ ਜਾ ਸਕਦੀ ਹੈ ਪਰ ਦਫ਼ਤਰਾਂ ਦੇ ਚੱਕਰ ਲਗਾਉਣ ਦੀ ਕਾਬਲੀਅਤ ਵੀ ਨਹੀਂ। ਅਜਿਹੇ ਹਾਲਾਤਾਂ 'ਚ ਪਰਿਵਾਰ ਦੀ ਨਜ਼ਰ ਟਿਕੀ ਰਹਿੰਦੀ ਹੈ ਉਸ ਰੱਬੀ ਫਰਿਸ਼ਤੇ ਤੇ, ਜੋ ਕਦੇ ਆ ਕੇ ਉਹਨਾਂ ਦੇ ਹਾਲਤ ਬਦਲਣ ਦੀ ਕੋਸ਼ਿਸ਼ ਕਰੇਗਾ।
ਇੱਦਾਂ ਦੇ ਹਾਲਾਤ ਸੱਟ ਲੱਗਣ ਕਾਰਨ ਜ਼ਿਆਦਾ ਹਾਲਾਤ ਥੋੜ੍ਹੇ ਮਾੜੇ ਹੋ ਗਏ। ਪਹਿਲਾਂ ਕੰਮ ਕੁਮ ਥੋੜ੍ਹਾ ਦਿਹਾੜੀ ਦਿਹੂੜੀ ਲੱਗ ਜਾਂਦੀ ਸੀ, ਕੰਮ ਚੱਲੀ ਜਾਂਦਾ ਸੀ ਗੁਜ਼ਾਰਾ ਵਜ਼ਾਰਾ। ਸੱਟ ਲੱਗਣ ਕਾਰਨ ਫਿਰ ਬਹੁਤ ਜ਼ਿਆਦਾ ਮੁਸ਼ਕਿਲ। ਆਂਢ ਗੁਆਂਢ ਮਦਦ ਕਰ ਦਿੰਦੇ ਜੇ ਕੁਛ ਰਿਸ਼ਤੇਦਾਰ ਥੋੜ੍ਹੀ ਬਹੁਤੀ ਕਰ ਦਿੰਦੇ ਵਿੱਚੋਂ, ਰੋਟੀ ਰੂਟੀ ਦਾ ਹੋ ਜਾਂਦਾ ਥੋੜ੍ਹਾ ਬਹੁਤਾ। ਅਤੇ ਰਹਿਣਾ ਤਾਂ ਹੈ ਹੀ ਹੁਣ, ਕਿਸੇ ਦੇ ਵੱਲ ਵੀ ਨਹੀਂ ਰਿਹਾ ਜਾਂਦਾ। ਉਹ ਤਾਂ ਹੁਣ ਗੁਜ਼ਾਰਾ ਵਜ਼ਾਰਾ ਤਾਂ ਕਰਨਾ ਹੀ ਪੈਣਾ ਜੀ। ਸੱਟ ਮੈਂ ਜਾਣ ਡਿਆ ਸੀ ਅਤੇ ਰਸਤੇ ਦੇ ਵਿੱਚ ਮੋਟਰਸਾਈਕਲ ਵੱਜ ਗਿਆ। ਇਲਾਜ ਇੱਥੇ ਸਿਵਲ 'ਚੋਂ ਗਏ ਸੀ ਅਤੇ ਇਹਨਾਂ ਫਿਰ ਗੁਰੂ ਨਾਨਕ ਕੀਤਾ ਸੀ, ਉੱਥੋਂ ਹੋਇਆ ਸੀ ਇਲਾਜ। ਉਹ ਵੀ ਵਿਆਜੀ ਬੂਜੀ ਚੁੱਕ ਕੇ ਕਰਵਾਇਆ। ਕੁਝ ਰਿਸ਼ਤੇਦਾਰਾਂ ਨੇ ਥੋੜ੍ਹੇ ਬਹੁਤੇ ਲਾ ਤੇ ਮਦਦ ਕਰਤੀ।
ਤੇ ਉਹ ਥੋੜ੍ਹਾ ਹੋਰ ਹਲੇ ਹੋਣਾ ਵਾ, ਇੱਥੋਂ ਹੋਇਆ ਥੋੜ੍ਹਾ ਖਰਾਬ ਲੱਤ ਤੋਂ, ਤੇ ਉਹ ਕਹਿੰਦੇ ਸੀ ਕਿ ਫੇਰ ਤੁਰ ਤੋਂ ਕਰਨਾ ਪੈਣਾ ਆਪਰੇਸ਼ਨ। ਉਹਦਾ ਕਰਕੇ ਥੋੜ੍ਹਾ ਹਲੇ ਪੈਸੇ ਪੂਸੇ ਕਰਕੇ ਰੁਕੇ ਜੇ ਹਲੇ। ਉਹ ਵੀ ਕਹਿੰਦੇ ਦੋਹਰੇ ਆਪਰੇਸ਼ਨ ਹੋਣਾ ਵਾ, ਫਿਰ ਉਹ ਪਲੇਟਾਂ ਪਲੂਟਾਂ ਵੇਖਣਗੇ ਜਾਂ ਕੱਢਣਗੇ, ਕੀ ਕਰਦੇ। ਪਹਿਲਾਂ ਆਪਣਾ ਚਲੋ ਕੰਮ ਕਾਰ ਦਿਹਾੜੀ ਦਿਹੂੜੀ ਲੱਗਦੀ ਸੀ, ਕੰਮ 'ਤੇ ਜਾਂਦਾ ਸੀ ਮੈਂ, ਤਾਂ ਥੋੜ੍ਹਾ ਗੁਜ਼ਾਰਾ ਸੌਖਾ ਸੀ, ਥੋੜ੍ਹਾ ਗੁਜ਼ਾਰਾ ਕੋਈ ਬਸ ਗੁਜ਼ਰ ਬਸਰ ਹੋਈ ਜਾਂਦਾ ਸੀ। ਸੱਟ ਲੱਗਣ ਕਾਰਨ ਜ਼ਿਆਦਾ ਕੰਮ ਔਖਾ ਹੋ ਗਿਆ, ਫਿਰ ਮੁਸ਼ਕਲ ਹੋ ਗਈ ਥੋੜ੍ਹੀ। ਪਿੰਡ ਵਾਸੀ ਵੀ ਕਰ ਦਿੰਦੇ ਜੇ ਥੋੜ੍ਹੀ ਬਹੁਤੀ। ਰੋਟੀ ਤੋਂ ਤਾਂ ਬਹੁਤ ਮੁਸ਼ਕਲ ਹੁੰਦੀ ਆ। ਆਵਾਜ਼ ਦੇ ਕੇ ਭਾਜੀ ਬੁਲਾਉਣਾ ਉਹਨਾਂ ਨੂੰ, ਤੇ ਜੋ ਸੁਣਦਾ ਹੀ ਨਹੀਂ ਤਾਂ ਫਿਰ ਆਵਾਜ਼ ਕੌਣ ਦਊ ਉਹਨਾਂ ਨੂੰ। ਬੱਚੇ ਮੇਰਾ ਦੋ ਜੇ, ਗੁੜੀਆ ਵਾ ਮੇਰੀ 4, 4.5 ਸਾਲ ਦੀ ਤੇ ਬੇਟਾ ਜੇ 2 ਸਾਲ ਦਾ। ਸਕੂਲ ਜਾਂਦੀ ਜੇ, ਹਾਂਜੀ, ਬੱਚਿਆਂ ਦੇ ਨਾਲ ਫਿਰ ਚੱਲ ਜਾਂਦੀ ਜੇ।
ਮੇਰਾ ਨਾਮ ਪ੍ਰੇਮ ਸੀ ਜੀ। ਹਾਲਾਤ ਇਹਦੇ ਹੁਣ ਕਾਫੀ ਸਮੇਂ ਤੋਂ ਹੁਣ ਥੋੜ੍ਹੇ ਖਰਾਬ ਹੋ ਗਏ ਹੈਗੇ ਤੇ ਦੋ ਵਾਰੀ ਤਾਂ ਸੱਟ ਲੱਗੀ ਇਹਦੇ, ਪਹਿਲੇ ਸਿਰ 'ਚ ਲੱਗੀ ਸੀਗੀ, ਉਦੋਂ ਕਾਫੀ ਚਿਰ ਕਾਫੀ ਪੈਸਾ ਲੱਗਿਆ, ਬਿਮਾਰ ਕਾਫੀ ਚਿਰ ਰਿਹਾ। ਉਦੋਂ ਜੇ ਥੋੜ੍ਹਾ ਬਹੁਤਾ ਸੰਭਲਿਆ, ਦੁਬਾਰਾ ਮੁੜ ਕੇ ਫੇਰ ਲੱਤ ਟੁੱਟ ਗਈ। ਲੱਤ ਟੁੱਟਣ ਦੇ ਨਾਲ ਹੀ ਫਿਰ ਜ਼ਿਆਦਾ ਕੰਮ ਖਰਾਬ ਹੋ ਗਿਆ। ਘਰ ਮਕਾਨ ਵੀ ਇੱਦਾਂ ਮਾੜਾ ਕਰਦਾ ਰਿਹਾ, ਤਪਾਲਾ ਤਪੂਲਾ ਲਾ ਕੇ ਪਾਉਂਦਾ ਰਿਹਾ ਛੱਤ ਦੇ ਉੱਤੇ। ਤੇ ਮਾਤਾ ਗੁਜ਼ਰ ਗਈ, ਉਹਦੇ ਨਾਲ ਮੁੜ ਕੇ ਫਿਰ ਕਾਫੀ ਵਿਚਾਰਾ ਥਾਂ ਹੀ ਚਲ ਗਿਆ।
ਮੇਰਾ ਨਾਮ ਅਸਾਰ ਭੱਟੀ ਆ, ਮੈਂ ਪਿੰਡ ਸੈਦ ਮੁਬਾਰਕ ਦਾ ਰਹਿਣ ਵਾਲਾ ਔਰ ਇਸ ਵਾਰ ਮੈਂ ਇਸ ਥਾਂ ਤੋਂ ਸਰਪੰਚ। ਇਹਨਾਂ ਦੇ ਹਾਲਾਤ ਇਹਨਾਂ ਨੇ ਦੱਸਿਆ ਕਿ ਇਹਨਾਂ ਦਾ ਬਿਜਲੀ ਦਾ ਮੀਟਰ ਵੀ ਔਰ ਕੱਚੇ ਘਰਾਂ ਦੀ ਇਹਨਾਂ ਨੇ ਫਾਈਲ ਕਹਿੰਦੇ ਦਿੱਤੀ ਸੀਗੀ ਔਰ ਮੈਂ ਕੋਸ਼ਿਸ਼ ਕਰਾਂਗਾ ਉਹਨੂੰ ਚੈੱਕ ਕਰਨ ਦੀ ਕਿ ਕਿੱਥੋਂ ਤੱਕ ਇਹਨਾਂ ਦੀ ਫਾਈਲ ਪਹੁੰਚੀ ਆ ਤੇ ਜੇ ਜ਼ਰੂਰਤ ਪਈ ਤੇ ਨਵੇਂ ਸਿਰੇ ਤੋਂ ਮੈਂ ਇਹਨਾਂ ਦੀ ਫਾਈਲ ਦੁਬਾਰਾ ਨਿਊ ਭਰ ਕੇ ਖੁਦ ਲੈ ਕੇ ਜਾਵਾਂਗਾ ਔਰ ਜਿੰਨੀ ਵੀ ਮਦਦ ਹੋ ਸਕੇਗੀ ਇਹ ਪਰਿਵਾਰ ਦੀ ਮੈਂ ਜ਼ਰੂਰ ਕਰਾਂਗਾ।